ਪੰਜਾਬ ਦੇ ਵਿੱਚ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ, ਪਾਣੀ ਦੇ ਪੱਧਰ ਨੂੰ ਘੱਟ ਹੋਣ ਤੋਂ ਰੋਕਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਯਤਨ ਨੇ, ਪ੍ਰਯਾਸ ਨੇ ਕੀਤੇ ਜਾ ਰਹੇ ਨੇ। ਇਹਨਾਂ ਹੀ ਯਤਨਾਂ ਦੇ ਵਿੱਚ, ਪ੍ਰਯਾਸਾਂ ਦੇ ਵਿੱਚ ਇੱਕ ਹੋਰ ਪਹਿਲ ਹੈ ਜੋ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ ਹੈ, ਜਿਸ ਦੇ ਤਹਿਤ ਜੇਕਰ ਕਿਸਾਨ ਝੋਨੇ ਦੀ ਫਸਲ ਸਿੱਧੀ ਬਿਜਾਈ ਦੇ ਤਰੀਕੇ ਦੇ ਨਾਲ ਕਰਨਗੇ ਤਾਂ ਉਹਨਾਂ ਨੂੰ ਪ੍ਰੋਤਸਾਹਨ ਰਾਸ਼ੀ ਦੇ ਵਜੋਂ 1500 ਰੁਪਏ ਦਿੱਤੇ ਜਾਣਗੇ। ਸੋ 1500 ਰੁਪਏ ਪ੍ਰੋਤਸਾਹਨ ਰਾਸ਼ੀ ਦੇ ਵਜੋਂ ਦਿੱਤੇ ਜਾ ਰਹੇ ਨੇ ਕਿਸਾਨਾਂ ਨੂੰ, ਜਿਹੜੇ ਕਿ ਸਿੱਧੀ ਬਿਜਾਈ ਕਰਨਗੇ ਝੋਨੇ ਦੀ। ਸੋ ਇਸ ਦੇ ਨਾਲ ਨਾਲ ਨਹਿਰੀ ਪਾਣੀ ਦੀ ਵਰਤੋਂ ਕਰਨ ਦੇ ਲਈ ਵੀ ਕਿਹਾ ਗਿਆ ਹੈ। ਜੋ Punjab ਸਰਕਾਰ ਦੇ ਵੱਲੋਂ ਇਹ ਯਤਨ ਕੀਤੇ ਗਏ ਨੇ ਔਰ ਕਿਸਾਨਾਂ ਦੇ ਮਨਾਂ ਦੇ ਵਿੱਚ ਇੱਕ ਸਵਾਲ ਆਉਂਦਾ ਹੈ ਕਿ ਇਹ ਜੋ ਪੈਸੇ ਨੇ ਕਿੱਥੋਂ ਮਿਲਣਗੇ, ਜੋ ਇਹ ਇਹਨਾਂ ਨੂੰ ਕਲੇਮ ਕਿੱਦਾਂ ਕਰਨਾ ਵਾ, ਅਪਲਾਈ ਕਿੱਦਾਂ ਕਰਨਾ ਵਾ। ਸੋ ਇਹਨਾਂ ਸਾਰੇ ਹੀ ਸਵਾਲਾਂ ਦੇ ਜਵਾਬ ਨੇ ਜੋ ਮਲੇਰਕੋਟਲਾ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਉਹਨਾਂ ਨੇ ਇਹਨਾਂ ਸਾਰੇ ਹੀ ਸਵਾਲਾਂ ਦੇ ਜਵਾਬ ਨੇ ਜੋ ਦਿੱਤੇ ਨੇ। ਸੋ ਸਵਾਲਾਂ ਦੇ ਜਵਾਬ ਉਹਨਾਂ ਨੇ ਦਿੰਦਿਆਂ ਕਿਹਾ ਕਿ ਜੋ ਅਪਲਾਈ ਹੈ, ਅਪਲਾਈ ਤਾਂ ਸਿੱਧੇ ਤੌਰ ਤੇ ਕੀਤਾ ਜਾ ਸਕਦਾ ਹੈ। ਗਵਰਨਮੈਂਟ ਆਫ ਪੰਜਾਬ, Punjab ਸਰਕਾਰ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ, ਉਸ ਦੇ ਉੱਤੇ ਜਾ ਕੇ, ਐਗਰੀਕਲਚਰ ਐਂਡ ਵੈਲਫੇਅਰ the website ਦੇ ਉੱਤੇ ਜਾ ਕੇ ਤੁਸੀਂ ਸਿੱਧੇ ਤੌਰ ਤੇ ਇਸ ਨੂੰ ਅਪਲਾਈ ਕਰ ਸਕਦੇ ਹੋ। ਇਸ ਦੇ ਵਿੱਚ ਤੁਸੀਂ ਆਪਣਾ ਆਧਾਰ ਕਾਰਡ ਦੀ ਡਿਟੇਲ ਪਾਵੋਗੇ ਤੇ ਤੁਹਾਡੀ ਬਾਕੀ ਡਿਟੇਲਸ ਨੇ ਉੱਥੇ ਸ਼ੋ ਕਰ ਜਾਣਗੀਆਂ, ਜਿਸ ਦੇ ਨਾਲ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਤੋਂ ਬਾਅਦ ਤੁਹਾਡੇ ਕੋਲ 30 ਜੂਨ ਤੱਕ ਜੋ ਸਮਾਂ ਹੋਵੇਗਾ, ਜਿਸ ਦੇ ਤਹਿਤ 30 ਜੂਨ ਤੱਕ ਜਾਂ ਫਿਰ ਜੋ ਵੀ ਸਮਾਂ ਸਰਕਾਰ ਦੁਆਰਾ ਨਿਰਧਾਰਤ ਕੀਤਾ ਜਾਵੇਗਾ, ਸੋ ਉਸ ਸਮੇਂ ਦੌਰਾਨ ਜੋ ਤੁਸੀਂ ਅਪਡੇਟ ਨੂੰ ਜੋ ਐਡਿਟ ਕਰ ਸਕਦੇ ਹੋ, ਪਰ ਇੱਕ ਵਾਰ ਸਮਾਂ ਬੀਤਣ ਤੋਂ ਬਾਅਦ, ਵੈਬਸਾਈਟ ਦੇ ਬੰਦ ਹੋਣ ਤੋਂ ਬਾਅਦ ਤੁਸੀਂ ਉਸ ਨੂੰ ਅਪਡੇਟ ਨਹੀਂ ਕਰ ਪਾਵੋਗੇ। ਸੋ ਪੂਰੀ ਜਾਣਕਾਰੀ ਹੈ ਤੁਸੀਂ ਉਸ ਦੇ ਵਿੱਚ ਅਪਲੋਡ ਕਰ ਦੇਣੀ ਹੈ, ਕਿੰਨੀ ਜ਼ਮੀਨ ਹੈ, ਕਿੰਨੇ ਏਕੜ ਦੇ ਵਿੱਚ ਖੇਤੀ ਕੀਤੀ ਹੈ, ਖੇਤੀ ਜੋ ਤਰੀਕੇ ਨਾਲ ਕੀਤੀ ਹੈ, ਪਾਣੀ ਕਿਸ ਤਰ੍ਹਾਂ ਵਰਤਿਆ ਗਿਆ ਵੈ। ਸੋ ਇਹ ਸਾਰੀ ਸਿੱਧੀ ਬਿਜਾਈ ਦੀ ਡਿਟੇਲ ਤੁਸੀਂ ਉਸ ਦੇ ਵਿੱਚ ਅਪਲੋਡ ਕਰ ਦੇਣੀ ਹੈ ਔਰ ਨਿਰੀਖਣ ਦੇ ਲਈ ਅਫਸਰਾਂ ਨੂੰ ਭੇਜਿਆ ਜਾਵੇਗਾ। ਸੋ ਨਿਰੀਖਣ ਜਦੋਂ ਅਫਸਰ ਕਰ ਲੈਣਗੇ ਤਾਂ ਉਸ ਤੋਂ ਬਾਅਦ ਪ੍ਰੋਤਸਾਹਨ ਦੇ ਤੌਰ ਤੇ 1500 ਰੁਪਏ ਜੋ ਜੋ ਕਿਸਾਨ ਸਿੱਧੀ ਬਿਜਾਈ ਦੇ ਨਾਲ ਝੋਨੇ ਦੀ ਫਸਲ ਕਰਨਗੇ, ਉਹਨਾਂ ਨੂੰ ਦਿੱਤੇ ਜਾਣਗੇ। ਸੋ ਇੱਕ ਅਹਿਮ ਪਹਿਲ ਹੈ ਜਿਸ ਦੇ ਤਹਿਤ ਇੱਕ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਉਤਸ਼ਾਹਿਤ ਕਰਨ ਦੇ ਲਈ, ਤਾਂ ਕਿ ਪੰਜਾਬ ਦੇ ਵਿੱਚ ਧਰਤੀ ਹੇਠਲੇ ਪਾਣੀ ਨੂੰ ਬਚਾਇਆ ਜਾ ਸਕੇ, ਉਸ ਦੇ ਲਈ ਇੱਕ ਖਾਸ ਪਹਿਲ ਹੈ ਜੋ Punjab ਸਰਕਾਰ ਦੇ ਵੱਲੋਂ ਕੀਤੀ ਗਈ ਹੈ। ਸੋ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਵੀ ਨੇ ਜੋ ਮਲੇਰਕੋਟਲਾ ਦੇ ਡਿਪਟੀ ਕਮਿਸ਼ਨਰ ਨੇ, ਜੋ ਡਾਕਟਰ ਪੱਲਵੀ, ਉਹਨਾਂ ਦੁਆਰਾ ਦਿੱਤੇ ਗਏ ਨੇ। ਸੋ ਇਹਨਾਂ ਜਾਣਕਾਰੀ ਦੇ ਵਿੱਚ ਤੁਸੀਂ ਜੋ ਅਪਲਾਈ ਹੈ ਸਿੱਧੇ ਤੌਰ ਤੇ ਪੰਜਾਬ ਐਗਰੀਕਲਚਰ ਐਂਡ ਵੈਲਫੇਅਰ the website ਤੇ ਜਾ ਕੇ, Punjab ਸਰਕਾਰ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਕਰ ਸਕਦੇ ਹੋ ਤੇ ਇਸ ਦੇ ਨਾਲ ਹੀ ਡਾਟਾ ਵੈ, ਵੇਰਵਾ ਵੈ, ਸਾਰਾ ਅਪਲੋਡ ਕਰਨਾ ਵੈ। ਉਸ ਤੋਂ ਬਾਅਦ ਤੁਹਾਡੇ ਤੇ ਜੋ ਇਲਾਕੇ ਦੇ ਵਿੱਚ ਜੋ ਅਫਸਰ ਹੋਣਗੇ, ਉਹ ਨਿਗਰਾਨੀ ਕਰਨ ਦੇ ਲਈ, ਨਿਰੀਖਣ ਕਰਨ ਦੇ ਲਈ ਆਉਣਗੇ ਔਰ ਜੋ ਫਸਲ ਦਾ ਨਿਰੀਖਣ ਕੀਤਾ ਜਾਵੇਗਾ ਕਿ ਫਸਲ ਸੱਚਮੁੱਚ ਹੀ ਉਸੇ ਤਰੀਕੇ ਦੇ ਨਾਲ ਕੀਤੀ ਗਈ ਹੈ, ਸਿੱਧੀ ਬਿਜਾਈ ਦੇ ਨਾਲ ਹੀ ਕੀਤੀ ਗਈ ਹੈ। ਸੋ ਝੋਨੇ ਦੀ ਫਸਲ ਦੀ ਨਿਰੀਖਣ ਕਰਨ ਤੋਂ ਬਾਅਦ 1500 ਰੁਪਏ ਸਿੱਧੇ ਤੌਰ ਤੇ ਖਾਤਿਆਂ ਦੇ ਵਿੱਚ ਪਾ ਦਿੱਤੇ ਜਾਣਗੇ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।